ਓਏ ਹਾਰ ਜਿੱਤ ਤਾਂ ਚੱਲਦੀ ਰਹਿੰਦੀ, ਗੱਲ ਹੁੰਦੀ ਕਿਰਦਾਰਾਂ ਦੀ। ਹਾਰ ਕੇ ਵੀ ਸਰ ਚੋਟੀ ਕਰ ਲਈ ਉੱਚੇ ਤੁਸੀਂ ਪਹਾੜਾਂ ਦੀ। ਗੂੰਜਾਂ ਚਿਰ ਤੱਕ ਪੈਂਦੀਆਂ ਰਹਿਣੀਆਂ ਸ਼ੇਰਾਂ ਦੀਆਂ ਦਹਾੜਾਂ ਦੀ। ਇੱਕ ਦਿਨ ਮੰਜ਼ਲ ਮਿਲ ਹੀ ਜਾਂਦੀ, ਜੇਕਰ ਟੀਚਾ ਮਿੱਥ ਲਿਆ ਏ। ਉਹਨਾਂ ਟਰੋਫੀ ਜਿੱਤੀ ਪੰਜਾਬੀਓ, ਤੁਸੀਂ ਦਿਲ ਜਿੱਤ ਲਿਆ ਏ। ਰੱਬ ਵੀ ਪੁੱਛ ਕੇ ਲਿਖਦਾ ਕਿਸਮਤ, ਮਿਹਨਤ ਕਰੇ ਜੇ ਬੰਦਾ। ਖੂਨ ਉਬਾਲੇ ਰਹੂ ਮਾਰਦਾ, ਹੋ ਨਹੀਂ ਸਕਦਾ ਠੰਡਾ। ਪਤਾ ਲੱਗ ਗਿਆ ਸਾਰਿਆਂ ਨੂੰ, ਲਿਆ ਕਿਹਦੇ ਨਾਲ ਸੀ ਪੰਗਾ। ਮੂਧੇ ਮੂੰਹ ਤੁਸੀਂ ਹਰ ਇੱਕ ਜਿਉਂ ਭਲਵਾਨ ਸੁੱਟ ਲਿਆ ਏ। ਉਹਨਾਂ ਟਰੋਫੀ ਜਿੱਤੀ ਪੰਜਾਬੀਓ, ਤੁਸੀਂ ਦਿਲ ਜਿੱਤ ਲਿਆ ਏ। ਤੁਰਦੇ ਜਾਂਦੇ ਰੁਕਦੇ ਨਹੀਂ ਲੰਮੀਆਂ ਰਾਹਾਂ ਦੇ ਪਾਂਧੀ। ਇੱਕੋ ਬਸ ਅਫਸੋਸ ਰਹੂ, ਉਹ ਖੁਸ਼ੀ ਤੋਂ ਰਹਿ ਗਈ ਵਾਂਝੀ। ਜਿਹਨੇ ਆਪਣੀ ਸਮਾਈਲ ਦੇ ਨਾਲ ਟੀਮ ਸੀ ਰੱਖੀ ਸਾਂਝੀ। ਉਹਨੇ ਆਪਣੇ ਦਿਲ ਨੂੰ ਹੁਣ ਸਮਝਾਉਣਾ ਸਿੱਖ ਲਿਆ ਏ। ਉਹਨਾਂ ਕੱਪ ਜਿੱਤਿਆ ਪੰਜਾਬੀਓ, ਤੁਸੀਂ ਦਿਲ ਜਿੱਤ ਲਿਆ ਏ। ਉਹਨਾਂ ਟਰੋਫੀ ਜਿੱਤੀ ਪੰਜਾਬੀਓ, ਤੁਸੀਂ ਦਿਲ ਜਿੱਤ ਲਿਆ ਏ, ਤੁਸੀਂ ਦਿਲ ਜਿੱਤ ਲਿਆ ਏ। ਪੰਜਾਬ, ਪੰਜਾਬੀਅਤ ਜ਼ਿੰਦਾਬਾਦ।